ਇੱਕ ਬੰਦਾ ਸਾਡੇ ਤੋਂ ਮੱਚੀ ਜਾਂਦਾ। ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਨੇ ਉਰੇ। ਇਹਦੀ ਫਲੈਸ਼ ਚੱਲ ਰਹੀ ਆ, ਓਏ ਫਲੈਸ਼ ਚੱਲ ਰਹੀ ਆ, ਉਹ ਫਲੈਸ਼ ਚੱਲ ਰਹੀ ਆ। ਸਾਰੇ ਮੁੰਡੇ ਚੰਗੇ ਨਹੀਂ ਹੁੰਦੇ।
ਅਸੀਂ ਉਹਨਾਂ ਚੋਂ ਹੀ ਆ। ਮੈਂ ਤਾਂ ਚੰਗਾ ਯਾਰ। ਰਵੀ ਬੁੱਕ ਯੂਨੀਵਰਸ, ਜਲਦੀ ਪਹੁੰਚੋ।
ਇਧਰੋਂ ਜੇ ਕਿਸੇ ਨੇ ਜਹਾਜ਼ ਰਾਹੀਂ ਆਉਣਾ, ਉੱਥੋਂ ਆ ਸਕਦਾ। ਲੋ ਮਿੱਤਰੋ, ਪਹੁੰਚ ਚੁੱਕਿਆ ਕਹਿੰਦੇ ਸਿੰਗਾਪੁਰ ਏਅਰਲਾਈਨਸ ਤੇ ਸਾਹਮਣੇ ਬੰਦਾ ਕਿਹੜਾ ਆਉਂਦਾ, ਤੁਸੀਂ ਉਹ ਦੇਖ ਲਓ। ਆਹ ਜਿਹਨੂੰ ਜਾਣਦੇ ਹੋਵੋਗੇ ਤੁਸੀਂ ਕੌਣ ਆ, ਇਹ ਪਹਿਲਾਂ ਵੀ ਆ ਚੁੱਕਾ ਹੈ।
ਆ ਜਾ, ਠੀਕ ਹੈ।
ਹੋਰ ਕਾਈ ਸਾਰਿਆਂ ਨੂੰ ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਤੇ ਅੱਜ
ਰੱਬ ਦਾ ਫੇਰ ਸਵਾਗਤ ਆ।
ਅੱਜ ਸਾਡੇ ਨਾਲ ਪਹੁੰਚ ਚੁੱਕਿਆ ਰੱਬ ਦੁਬਾਰੇ। ਤੇ ਅੱਜ ਆਪਾਂ ਹੈਗੇ ਆ ਮਾਨਸਾ। ਕਿੱਥੇ ਵੀ Mansa ਕਿੱਥੇ?
Mansa Singapore, Singapore valley carnival.
Okay ਜੀ। ਦੇਖੋ ਮਿੱਤਰੋ, ਇੱਧਰ ਪੂਰਾ ਮਾਹੌਲ ਹਜੇ ਬਣ ਰਿਹਾ, ਬਸ ਥੋੜੇ ਘੱਟ ਆ ਹਜੇ ਤਾਂ।
ਬਸ ਹੋਣਾ ਚਾਹੀਦਾ, ਹੁਣ ਪੈਸੇ ਵੀ ਪੈਂਦੇ ਨੇ। ਰਹਿਣ ਸਹਿਣ ਦਾ ਹੋਣਾ ਚਾਹੀਦਾ ਤੈਨੂੰ।
ਆਹ ਦੇਖੋ, ਅੱਜ ਦੇਖੋ ਪੁਸਤਕਾਂ, ਮੁੰਡੇ ਕੋਲ ਬਹੁਤ ਪੁਸਤਕਾਂ ਪਈਆਂ ਨੇ, ਉੱਥੇ ਤਾਂ ਘੱਟ ਸੀ, ਆਹ ਤਾਂ ਫੁੱਲ ਸਟਾਕ ਪਿਆ ਉਹਦੇ ਕੋਲ। ਹੈ ਰੱਬ, ਅੱਜ ਫੁੱਲ ਸਟਾਕ ਪਿਆ ਨਾ, ਅੱਜ ਫੁੱਲ ਸਟਾਕ ਆ।
ਹਾਂਜੀ, ਅੱਧਾ ਸਟਾਕ ਆ ਰਿਹਾ।
ਜੇ ਕਿਸੇ ਨੇ ਲੈਣੀਆਂ ਨੇ ਪੁਸਤਕਾਂ, ਆ ਸਕਦਾ ਇੱਥੇ। ਉੱਨੀ ਤਰੀਕ ਤੱਕ ਚੱਲ ਰਿਹਾ ਮੇਲਾ, ਮਾਨਸਾ ਵਿਖੇ ਪਹੁੰਚ ਸਕਦੇ ਆ।
ਲੈ ਕੱਪੜਾ ਪਾ ਲੈਣਾ ਹੁਣ, ਹੁਣ ਸਵਾਦ ਆਊਗਾ।
ਡਿਸਕਾਊਂਟ ਦਵਾਏ ਤੁਹਾਨੂੰ ਸਪੈਸ਼ਲ ਇਹਦੇ ਤੋਂ, ਮੁੰਡੇ ਤੋਂ ਦੋਗੇ ਨਾ ਵੀ ਡਿਸਕਾਊਂਟ?
ਹਾਂ, ਜੇ ਕੋਈ ਮੇਰਾ ਨੰਬਰ ਲੈ ਕੇ ਆਊਗਾ ਤਾਂ।
ਵਾਹ ਕਿਰਾ ਕੇ ਹਰਗੁਣ ਗਏ ਤੁਸੀਂ ਇਹਦੇ ਕੋਲ ਵੀ ਹਰਗੁਣ ਨੇ ਭੇਜਿਆ ਯਾਰ।
ਪਾਣੀ ਪੀਣਾ?
ਹਾਂ।
उन्हीं हो जाकर ना जब खा ला करो, ऐसा अच्छा ना लगता, समझ रहे हो?
ਕੋਈ ਨਾ, ਕੋਈ
बुरा मानने वाली बात ना है,
ਦੇਖੋ ਜੀ, ਇੱਥੋਂ ਲੈ ਆ ਸਕਦੇ ਤੁਸੀਂ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਈ। ਹਾਂ, ਕੋਈ ਚੱਕਰ ਨਹੀਂ।
हाँ, थोड़ा अच्छा ना लगता। कितने ही खाओ फिर कोई दिक्कत ना।
ਨਾ ਨਾ, ਕੋਈ ਚੱਕਰ ਨਹੀਂ ਯਾਰ। ਤੇਰਾ ਜੋ ਬਣਾ ਉਹਦੇ ਬਾਈ ਦੇ ਬਣਾ ਲਾ। ਉਹ ਉਹ ਪਾਓ ਹੈਗਾ ਆਲੂ ਦਾ, ਆਲੂ ਵਾਲਾ ਪਾਪੜ।
ਸਾਊਥ ਕਰੰਚੀ ਫਲੇਵਰਸ ਪਾਪੜ ਆਥਣੇ ਜੇ ਭਰਦਾ ਹੋਊ ਨਾ ਇਹ। ਲੋ ਮਿੱਤਰੋ, ਮਾਹੌਲ ਹੌਲੀ ਹੌਲੀ ਭਖੀ ਜਾਂਦਾ ਇੱਥੇ। ਇੱਧਰ ਵੀ ਕੰਮ ਚੱਲ ਰਿਹਾ ਫੁੱਲ। ਹੁਣ ਵੇਟ ਆ ਸਾਨੂੰ ਬਸ ਮਨਵੀਰ ਦੀ। ਕਲਾਕਾਰ ਸਾਹਿਬ ਦਾ ਸ਼ੋਅ ਹੈਗਾ ਅੱਜ, ਥੋੜਾ ਲੇਟ ਚੱਲ ਰਿਹਾ ਉਹ। ਇੱਥੇ ਹੀ ਆ ਨਾ ਸ਼ੋਅ ਆਪਣਾ ਦਾ, ਮਨਵੀਰ ਦਾ ਉਰੇ ਸ਼ੋਅ ਹੈਗਾ, ਲੇਟ ਚੱਲ ਰਿਹਾ ਪਰ ਉਹ।
ਆ ਇੱਧਰ ਸਟਾਲ ਆ ਜੀ, ਸ਼ਾਹੀ ਬੁੱਕ ਯੂਨੀਵਰਸ। ਪਹਿਲੀ ਸਟਾਲ ਹੀ ਹੈ ਨਾ ਆਪਣੀ, ਪਹਿਲੀ ਸਟਾਲ ਹੀ ਆ। ਇੱਥੇ ਆ ਕੇ ਤੁਸੀਂ ਬਾਏ ਕਰ ਸਕਦੇ ਹੋ, ਬਸ ਬਾਰ-ਬਾਰ ਪ੍ਰਮੋਸ਼ਨ ਦੀ ਲੋੜ ਨਹੀਂ।
ਐਂਟਰੀ ਦਿਖਾ ਦੇ।
ਆ ਐਂਟਰੀ ਆ ਇੱਧਰੋਂ, ਜੇ ਕਿਸੇ ਨੇ ਜਹਾਜ਼ ਰਾਹੀਂ ਆਉਣਾ ਉੱਥੋਂ ਆ ਸਕਦਾ।
ਉਹੀ ਐਂਟਰੀ ਆ ਮੇਨ।
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਇੱਥੇ ਆ ਕੇ ਬੁੱਕਸ ਲੈ ਸਕਦੇ ਹੋ ਕੋਈ ਵੀ, ਸ਼ਾਹੀ ਬੁੱਕ ਯੂਨੀਵਰਸ, ਜਲਦੀ ਪਹੁੰਚੋ। ਆਹ ਦੇਖੋ ਜੀ, ਆਹ ਮੁੰਡਾ ਕੌਣ ਆ ਚੁੱਕਿਆ ਜੀ, ਤੁਸੀਂ ਜਾਣਦੇ ਹੋਗੇ, ਪਹਿਲਾਂ ਵੀ ਮਿਲ ਚੁੱਕੇ ਉਹਨੂੰ।
ਓਏ ਕਹਿੰਦਾ ਜੇ ਮੈਂ ਨਹੀਂ ਆਉਂਦਾ, ਇਹਨੂੰ ਦੱਸ ਦੇ, ਕਹਿੰਦਾ ਜੇ ਮੈਂ ਨਹੀਂ ਆਉਂਦਾ।
ਸਾਰੇ ਮੁੰਡੇ ਮਾੜੇ ਨਹੀਂ ਹੁੰਦੇ, ਸਾਰੇ ਮੁੰਡੇ ਚੰਗੇ ਨਹੀਂ ਹੁੰਦੇ।
ਆਪਣਾ ਨਾਮ
ਅਸੀਂ ਉਹਨਾਂ ਚੋਂ ਹੀ ਆ।
ਮੈਂ ਤਾਂ ਚੰਗਾ ਯਾਰ।
ਬਾਈ ਦੇਖੋ ਉਹ ਲੈ ਕੇ ਆਏ ਨੇ ਸਾਡੇ ਵਾਸਤੇ। ਆਹ ਦੇਖ, ਇਹਨੂੰ ਉਹ ਮਿਲੀ ਸੀ ਉੱਥੇ,
ਕੀ ਦੇਖਣਾ ਬਈ
ਇਹਨੂੰ ਮਿਲੀ ਸੀ ਉੱਥੇ। ਲਓ ਜੀ, ਮਾਹੌਲ ਤਾਂ ਹੈ ਨਹੀਂ ਕੋਈ,
ਠੀਕ ਆ ਕੋ ਅਗਲਾ ਕਹਿੰਦਾ ਐ ਮਾਲ ਕਾਤੋਂ ਕਰਦੇ।
ਮਾਹੌਲ ਬਣਾ ਦਾਂਗੇ ਪਰ ਹਾਏ ਤਾਂ ਦਾ ਕੋਈ ਧਿਆਨ ਨਹੀਂ, ਇੱਥੇ ਸੇਲ ਹੋਈ ਜਾਂਦੀ ਹੈ, ਕੋਈ ਪਤਾ ਨਹੀਂ ਲੱਗਣਾ ਨਹੀਂ।
ਕੀ ਕਰ ਲੈਣ
ਫਲੈਸ਼ ਚੱਲ ਰਹੀ ਆ ਵੀ ਇਹਦੀ, ਫਲੈਸ਼ ਚੱਲ ਰਹੀ ਆ, ਓਏ ਫਲੈਸ਼ ਚੱਲ ਰਹੀ ਆ, ਉਹ ਫਲੈਸ਼ ਚੱਲ ਰਹੀ ਆ।
ਚੱਲੀ ਜਾਂਦੀ ਆ ਹੋ ਗਈ।
ਲਓ ਜੀ, ਇੱਥੋਂ ਸ਼ਾਪਿੰਗ ਕਰ ਸਕਦੇ ਹੋ ਤੁਸੀਂ, ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਨੇ ਉਰੇ।
ਰੂਬੀ ਕੌਣ ਚ ਤੂੰ ਬੈਠੀ ਚੱਬ ਕੌਰ ਨੂੰ ਕੁੜੇ, ਸ਼ੰਮੀ ਮਾਨਸਾ ਨੇ ਕਿਹਾ।
ਇਹ ਆ ਯਾਰ
ਕੌਣ ਚ ਤੂੰ ਬੈਠੀ ਚੱਬ ਕੌਰ
ਬਹੁਤ ਜਲਦ ਤੁਹਾਨੂੰ ਗਾਣਾ ਮਿਲੂਗਾ। ਆਹ ਕੀ ਬਣਾਈ ਜਾਂਦਾ
ਇੰਡੀਆ ਚ ਵੀ ਚੱਲ ਪਿਆ ਹੁਣ, ਪਹਿਲਾਂ ਡਾਲਰ ਹਾਂ, ਹੁਣ ਡੇਢ ਡੇਢ ਸੌ ਰੁਪਈਏ ਦਾ ਦੇ ਦਿੰਦਾ ਵੀ ਬਾਹਰ ਲੈ ਕੇ ਆਵਾਂ।
ਉਹ ਉੱਥੇ, ਪਤਾ ਨੀ ਕਿਹੜਾ ਚਲਾਉਂਦਾ ਪਟਿਆਲੇ ਪਟੂਲੇ ਆ ਮੈਨੂੰ ਲੱਗਦਾ।
ਜਲਦੀ ਯਾਰ ਬਾਹਰ ਵਾਲੇ ਆਈਡੀ ਨੇ ਆ ਜਿਹੜਾ ਲਿਆ ਉਹ ਚ ਆਇਆ ਉਹਨਾਂ ਨੇ ਇੰਡੀਆ ਚ ਲੇਟੈਂਟ, ਉਹ ਵੀ ਬਾਹਰ ਹੀ ਆ। ਪੰਜਾਬੀਆਂ ਜਿਹੜੇ ਚਲਾ ਲਿਆ ਨਾ ਗੱਲ ਜੀ ਨਹੀਂ ਬਣਦੀ ਉਹਨਾਂ ਚ।
ਹੂੰ
ਘਰ ਯਾਰ ਸੋਹਣੀ ਬਾੜੀ ਆ ਹੁਣ।
ਆ ਤਾਂ ਜਾਊ। ਹਾਂ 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 ਹਾਂ।
ਆ ਲੈ ਜਾ ਕਰੇ, ਗੋਲ ਗੱਪੇ ਵੀ ਹੋਣੇ ਇਹਦੇ ਕੋਲੇ, ਰਾਹ ਲੈ ਜਾ।
ਸਾਰਾ ਕੁਝ ਹੀ ਆ। ਕੀ ਆ ਤੁਹਾਡਾ, ਕੀ ਕੰਮ ਆ ਉਰੇ? ਕਿਤਾਬਾਂ ਵੇਚ ਲਓ ਚਾਰ।
ਹੋਰ ਕੀ ਰਿਕਾਰਡ ਕਰਦਾ ਨਾ ਬਾਈ?
ਹਾਂ,
ਫੜ ਕਿਤਾਬ, ਫੜ ਚੱਕ।
ਕੀ ਚੱਕਾਂ?
ਕਿਤਾਬਾਂ ਵੇਚ ਦਾਂਗਾ, ਫੜੋ ਵੀ ਪੈਸੇ ਕੱਢੋ, ਕਿਤਾਬਾਂ ਲਓ।
ਆਪਾਂ ਨਹੀਂ, ਆਪਾਂ ਆਪਾਂ ਤਾਂ ਉਰੇ ਵੀ ਉਹ ਕਰਨਾ ਹੈ, ਪ੍ਰਮੋਸ਼ਨ ਕਰੀ ਜਾਂਦਾ ਤੇਰੀ ਫ੍ਰੀ ਚ ਯਾਰ। ਗੱਲਾਂ ਵੀ ਇਹ ਯਾਰ, ਫ੍ਰੀ ਚ ਪ੍ਰਮੋਸ਼ਨ ਕਰ ਰਿਹਾ ਤੇਰੀ ਮੈਂ। ਚਾਰ ਜਣਿਆਂ ਨੇ ਤੈਨੂੰ।
ਘਰ ਦੇ ਬੰਦੇ ਹੁਣ ਫ੍ਰੀ ਚ ਹੀ ਕਰਦੇ ਹੁੰਦੇ ਨੇਗੇ, ਹੁਣ ਘਰ ਦੇ ਬੰਦੇ ਨੂੰ ਪੈ- ਪੈਸੇ ਥੋੜੀ ਕਹਿੰਦੇ ਹੁੰਦੇ ਨੇ।
ਪਰ ਘਰ ਦੇ ਬੰਦਿਆਂ ਨੂੰ ਕਿਤਾਬ ਵੀ ਹੈ, ਕਿਤਾਬ ਦੇ ਪੈਸੇ ਥੋੜੀ ਮੰਗਦੇ ਹੁੰਦੇ ਨੇ ਬਈ।
ਨਹੀਂ, ਘਰ ਦੇ ਬੰਦਿਆਂ ਨੇ ਕਿਤਾਬ ਦੇ ਮਾਮਲੇ 'ਚ ਕੋਈ ਪੈਸਾ ਟਕਾ ਨਹੀਂ, ਪ੍ਰਮੋਸ਼ਨ ਕਰਨੀ ਆ ਫ੍ਰੀ 'ਚ ਕਰੋ, ਨਹੀਂ ਕਿਤਾਬ ਦੇ ਵੇਲੇ ਅਸੀਂ ਪੈਸੇ ਮੰਗਾਂਗੇ ਬਈ।
ਇਹਦਾ ਇਹ ਤਾਂ ਕੋਈ ਗੱਲ ਨਹੀਂ ਹੋਈ ਯਾਰ, ਇਹ ਤਾਂ ਕੋਈ ਗੱਲ ਨਹੀਂ ਹੋਈ। ਕੀ ਸੋਹਣੇ ਸੋਹਣੇ ਮੁੰਡੇ ਫਿਰ ਰਹੇ ਨੇ ਇੱਥੇ। ਕੁਛ ਚਾਰ ਸ਼ਬਦ ਕਹੋਗੇ ਤੁਸੀਂ ਇਸ ਮਾਹੌਲ ਨੂੰ ਦੇਖ ਕੇ?
ਚਾਰ ਸ਼ਬਦ।
ਇੱਕ ਬੰਦਾ ਸਾਡੇ ਤੋਂ ਮੱਚੀ ਜਾਂਦਾ, ਉਹ ਬੰਦਾ ਤੁਸੀਂ ਜਾਣਦੇ ਹੋਵੇ ਕੌਣ ਆ।
ਇਹ ਪਹਿਲਾਂ ਇਹ ਚ ਪੀ ਲਾ, ਇਹ ਚ ਪੀ ਲਾ ਦੇ।
ਮ- ਮੱਚ ਮੱਚ ਕੇ ਦੇਖੋ ਤੁਸੀਂ, ਮੱਚ ਮੱਚ ਕੇ ਕਿਵੇਂ ਹੋ ਗਿਆ ਮੁੰਡਾ।
ਝੋਰਾ ਖਾਈ ਜਾਂਦਾ ਬਈ।
ਆ ਭਾਈ ਨੂੰ ਸਨੈਪਾਂ ਦੀ ਹੋਣੀ ਮਿਲ ਰਹੀ, ਉਹਦਾ ਕੱਟਦਾ ਇਹ
ਸਰਾਹ ਵੀ ਨਹੀਂ ਆ।
ਬੱਚਾ ਚੱਕ
ਚੱਕਣੀ ਦਾ। ਕਹਿੰਦੇ ਜਿਹੜੇ ਸ਼ਾਇਰ ਹੁੰਦੇ ਨੇ ਨਾ, ਬੜੇ ਹੀ ਲੁੱਚੇ ਬੰਦੇ ਹੁੰਦੇ ਨੇ, ਉਹ ਖਤਰਨਾਕ ਵੀ ਹੁੰਦੇ ਨੇ।
ਬੜੇ ਖਤਰਨਾਕ ਹੁੰਦੇ, ਖਤਰਨਾਕ ਵੀ ਹੁੰਦੇ ਆ। ਨਹੀਂ ਮਨਵੀਰ।
ਕਿੰਨੇ ਪਿਆਰ ਨਾਲ ਜੱਫੀ ਪਾਈ।
ਆਇਓ।